ਗੌੜੀ ਭਗਤ ਕਬੀਰ ਜੀ। ਏਕੰਕਾਰ ਸਤਿਗੁਰ ਪ੍ਰਸਾਦ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ। ਰਹਾਉ। ਜਬ ਹਮ ਹੋਤੇ ਤਬ ਤੁਮ ਨਾਹੀ, ਅਬ ਤੁਮ ਹੈ ਹਮ ਨਾਹੀ। ਅਬ ਹਮ ਤੁਮ ਏਕ ਭਏ ਹੈ, ਏਕੇ ਦੇਖਤ ਮਨ ਪਤਿਆਹੀ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਕਹਿ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਕਹਿ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰ ਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛੱਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਗੌੜੀ ਅੰਗ 339 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਜਦੋਂ ਤੱਕ ਬੰਦੇ ਨੂੰ ਆਪਣੇ ਅਕਲ ਦਾ ਹੰਕਾਰ ਹੈ, ਉਨੀ ਦੇਰ ਤੱਕ ਉਹਨੂੰ ਆਪਣਾ ਬਹੁਤ ਵੱਡਾ ਬਲ ਲੱਗਦਾ, ਪਰ ਜਿੰਨੀ ਦੇਰ ਤੱਕ ਮੈਂ ਮੈਂ ਹੈ, ਉਸ ਪਰਮਾਤਮਾ ਦਾ ਨਾਮ ਉਹਦੇ ਮਨ ਤੋਂ ਵਿਸਰਿਆ ਰਹਿੰਦਾ, ਕਿਉਂਕਿ ਉਸ ਨੂੰ ਆਪਣੀ ਅਕਲ ਤੇ ਬਹੁਤ ਮਾਣ ਹੈ, ਪਰ ਉਹ ਭੁੱਲ ਬੈਠਾ ਹੈ ਕਿ ਮੈਨੂੰ ਜਿਸ ਨੇ ਭੇਜਿਆ ਹੈ, ਇਹ ਅਕਲ ਵੀ ਉਸਨੇ ਹੀ ਦਿੱਤੀ ਹੈ। ਇਸ ਦਾ ਮੈਂ ਹੰਕਾਰ ਨਾ ਕਰਾਂ, ਇਹਨੂੰ ਸਿੱਧੇ ਰਸਤੇ ਲਾ ਕੇ ਨਿਮਰਤਾ ਵਿੱਚ ਆ ਕੇ ਉਸ ਪਰਮਾਤਮਾ ਦਾ ਸਿਮਰਨ ਕਰਕੇ ਮੱਤ ਉੱਚੀ ਕਰਾਂ, ਮਨ ਨੀਵਾਂ ਕਰਾਂ। ਪਰ ਉਹ ਮੱਤ ਨੀਵੀਂ ਕਰ ਲੈਂਦਾ ਤੇ ਮਨ ਉੱਚਾ ਕਰ ਲੈਂਦਾ, ਜਿਸ ਕਰਕੇ ਉਹ ਜੀਵਨ ਦੀ ਬਾਜੀ ਹਾਰ ਜਾਂਦਾ। ਸੋ ਸਤਿਗੁਰੂ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਰਾਜਾ ਰਾਮ ਤੂੰ ਐਸਾ ਨਿਰਭਉ। ਕਹਿੰਦੇ ਹੇ ਪਰਮਾਤਮਾ, ਤੂੰ ਐਸਾ ਨਿਡਰ ਹੈ ਜਿਸ ਨੂੰ ਕਿਸੇ ਦਾ ਡਰ ਨਹੀਂ ਹੈ। ਤਰਨ ਤਾਰਨ ਰਾਮ ਰਾਇਆ, ਤੂੰ ਸਭ ਤੋਂ ਤਾਕਤਵਰ ਹੈ, ਤੇਰੇ ਬਰਾਬਰ ਕੋਈ ਨਹੀਂ ਹੈ। ਜਿਹਾ ਜਿਹਾ ਤੂੰ ਹੈ, ਉਹੋ ਜਿਹਾ ਹੋਰ ਕੋਈ ਨਹੀਂ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਸਤਿਗੁਰੂ ਰਵਿਦਾਸ ਮਹਾਰਾਜ ਨੇ, ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆਂ ਮੇਰਾ ਮਾਥੇ ਛਤਰ ਧਰੇ। ਕਿਉਂ ਧਰਿਆ?
ਕਿ ਨਿਰਭਉ ਹੈ, ਦੁਨੀਆ ਦਾ ਡਰ ਨਹੀਂ ਹੈ। ਤੇ ਜੇਕਰ ਦੁਨੀਆ ਦਾ ਡਰ ਹੋਵੇ ਤਾਂ ਫਿਰ ਉਹ ਦੁਨੀਆ ਤੋਂ ਪਦਾਰਥਾਂ ਦੇ ਚੱਕਰ ਵਿੱਚ ਡਰ ਜਾਂਦਾ ਹੈ, ਫਿਰ ਉਸ ਪਰਮਾਤਮਾ ਦੇ ਨਾਲ ਉਸ ਦਾ ਨੇੜਤਾ ਨਹੀਂ ਹੁੰਦੀ ਜਿਹੜਾ ਸਭ ਤੋਂ ਦੁਨੀਆ ਦਾ ਬਣਾਉਣ ਵਾਲਾ ਹੈ, ਜਿਸ ਨੇ ਇਹ ਦੁਨੀਆ ਰਚੀ ਹੈ, ਜਿਸ ਨੇ ਇਹ ਚਿੱਤਰ ਬਣਾਇਆ ਹੈ, ਜਿਸ ਨੇ ਇਹ ਬਾਜੀ ਪਾਈ ਹੈ, ਉਹ ਕਿਸੇ ਤੋਂ ਡਰਦਾ ਨਹੀਂ ਹੈ। ਜਬ ਹਮ ਹੋਤੇ ਤਬ ਤੁਮ ਨਾਹੀ। ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਜਿੰਨੀ ਦੇਰ ਤੱਕ ਮੇਰੇ ਵਿੱਚ ਮੈਂ ਸੀ, ਤੂੰ ਹੈ ਨਹੀਂ ਸੀ। ਅਬ ਤੁਮ ਹੈ ਹਮ ਨਾਹੀ, ਹੁਣ ਤੂੰ ਹੈ ਤੇ ਮੈਂ ਨਹੀਂ ਹੈ। ਮੈਂ ਦਾ ਮਤਲਬ ਕਿ ਮੇਰੀ ਹਉਮੈ, ਤ੍ਰਿਸ਼ਨਾ ਸਭ ਖਤਮ ਹੋ ਗਈਆਂ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਆਪਣਾ ਤੇ ਪਰਾਏ ਦਾ ਫਰਕ ਮਿਟ ਗਿਆ, ਸਾਰੀ ਦੁਨੀਆ ਆਪਣੀ ਲੱਗਣ ਲੱਗ ਪਈ, ਮੈਂ ਮੈਂ ਮੇਰੀ ਖਤਮ ਹੋ ਗਈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਿੰਨੀ ਦੇਰ ਤੱਕ ਕਹਿੰਦੇ ਮੈਂ ਸੀ, ਤੂੰ ਨਹੀਂ ਸੀਗਾ, ਔਰ ਜਦੋਂ ਤੂੰ ਹੋ ਗਿਆ ਤਾਂ ਫਿਰ ਮੇਰੇ ਵਿੱਚੋਂ ਹਉਮੈ ਖਤਮ ਹੋ ਕੇ ਮੈਂ ਖਤਮ ਹੋ ਗਿਆ। ਜਿਉਂਦੇ ਜੀ ਇਸ ਨੂੰ ਸਾੜਨਾ ਹੈ, ਇਸ ਨੂੰ ਜਾਰਨਾ ਹੈ। ਇਸੇ ਕਰਕੇ ਉਹ ਕਹਿੰਦੇ ਕਿ ਜਿੰਨੀ ਦੇਰ ਤੱਕ ਮੈਂ ਨਹੀਂ ਮਰਦੀ, ਪਦਾਰਥਾਂ ਦਾ ਮੈਂ ਮੈਂ ਕਰਨੋਂ ਮਨ ਨਹੀਂ ਹਟਦਾ, ਉਨੀ ਦੇਰ ਤੱਕ ਉਹ ਪਰਮਾਤਮਾ ਸਾਰੇ ਘਟਾਂ 'ਚ ਬਸਣ ਵਾਲਾ ਸਰਬ ਵਿਆਪਕ ਨਜ਼ਰ ਨਹੀਂ ਆ ਸਕਦਾ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਜਿੰਨੀ ਦੇਰ ਤੱਕ ਮੈਂ ਹੈ, ਹਉਮੈ ਹੈ, ਉਹ ਪਰਮਾਤਮਾ ਦਾ ਨਾਮ ਨਹੀਂ ਆਉਂਦਾ। ਇਸੇ ਕਰਕੇ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਦੇ ਵਿੱਚ ਉਚਾਰਨ ਕਰਦੇ ਹੈ, ਤੂੰ ਹੀ ਮੋਹੀ ਮੋਹੀ ਤੂੰ ਹੀ ਅੰਤਰ ਕੈਸਾ। ਹੇ ਪ੍ਰਮਾਤਮਾ, ਤੇਰੇ ਤੇ ਮੇਰੇ ਦੇ ਵਿੱਚ ਫਰਕ ਨਹੀਂ ਹੈ, ਫਰਕ ਸਿਰਫ ਇੰਨਾ ਹੀ ਹੈ ਕਿ ਮੈਂ ਦੁਨੀਆ ਦੇ ਮੋਹ ਦੇ ਵਿੱਚ ਪੈ ਗਿਆ, ਤੇਰਾ ਸਿਮਰਨ ਛੱਡ ਦਿੱਤਾ। ਜਦੋਂ ਮੈਂ ਸਿਮਰਨ ਕੀਤਾ, ਤੇਰਾ ਤੇ ਮੇਰਾ ਕੋਈ ਫਰਕ ਨਹੀਂ ਰਿਹਾ। ਅਬ ਤੋ ਜਾਏ ਚੜੇ ਸਿੰਘਾਸਨ, ਹੋਏ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਹੋਏ ਹੈ, ਕੋਈ ਨਾ ਸਕੇ ਪਛਾਣੀ। ਇੱਕ ਹੋ ਗਏ ਰਾਮ, ਉਹੀ ਕਬੀਰ ਨੂੰ ਦੁਨੀਆ ਰਾਮ ਰਾਮ ਕਹਿ ਕੇ ਪੁਕਾਰਨ ਲੱਗ, ਕਬੀਰ ਕਬੀਰ ਕਹਿ ਕੇ ਪੁਕਾਰਨ ਲੱਗ ਪਈ। ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੀਆ, ਭਇਓ ਕਬੀਰ ਕਬੀਰ। ਮੈਂ ਨਹੀਂ ਕਹਿੰਦੇ ਕਰ ਸਕਦਾ ਸੀ, ਤੇਰੀ ਕਿਰਪਾ ਹੋਈ ਹੈ, ਤੇਰੇ ਨਾਮ ਦਾ ਸਦਕਾ ਹੁਣ ਕਬੀਰ ਹੀ ਕਬੀਰ ਹੋ ਰਹੀ ਹੈ। ਜਿਸ ਦੇ ਕੋਈ ਨੇੜੇ ਨਹੀਂ ਸੀ ਆਉਣਾ ਚਾਹੁੰਦਾ, ਹੁਣ ਉਸ ਨੂੰ ਡੰਡੌਤ ਹੋ ਰਹੀ। ਅਬ ਹਮ ਤੁਮ ਏਕ ਭਏ ਹੈ, ਏਕੇ ਦੇਖਤ ਮਨ ਪਤਿਆਹੀ। ਹੁਣ ਕਹਿੰਦੇ ਹੇ ਪਰਮਾਤਮਾ, ਇਹ ਜਿਹੜਾ ਫਰਕ ਸੀਗਾ, ਦਵੈਤ ਸੀਗੀ, ਉਹ ਖਤਮ ਹੋ ਗਈ, ਹੁਣ ਇੱਕੋ ਹੋ ਗਏ। ਹੁਣ ਮੈਂ ਤੇਰੇ ਚਰਨਾਂ ਦੇ ਵਿੱਚ ਵਾਸ ਕਰ ਲਿਆ। ਏਕੇ ਦੇਖਤ ਮਨ ਪਤਿਆਈ। ਹੁਣ ਮੈਨੂੰ ਹੋਰ ਕੋਈ ਪਰਖਣ ਦੀ ਲੋੜ ਨਹੀਂ ਰਹੀ। ਮੇਰਾ ਮਨ ਜਿਹੜਾ ਉਹ ਪਤੀਜ ਗਿਆ ਹੈ, ਉਹ ਮਨ ਨੇ ਮੰਨ ਲਿਆ ਹੈ ਕਿ ਤੇਰਾ ਤੇ ਮੇਰਾ ਅਸੀਂ ਇੱਕੋ ਹੀ ਹਾਂ। ਤੇਰੇ ਤੋਂ ਹੀ ਮੈਂ ਵਿਛੜਿਆ ਹੋਇਆ ਹਾਂ। ਸਿਰਫ ਵਿਛੜਿਆ ਇਸ ਕਰਕੇ ਹਾਂ ਕਿ ਮੈਂ ਦੁਨੀਆ ਦੇ ਵਿੱਚ ਦੁਨੀਆ ਨੂੰ ਸੱਚ ਮੰਨ ਲਿਆ। ਜਦੋਂ ਤੋਂ ਮੈਂ ਮਰ ਗਈ, ਉਦੋਂ ਤੋਂ ਤੇਰੇ ਨਾਲ ਮਿਲ ਗਏ, ਹੁਣ ਫਰਕ ਨਹੀਂ ਰਿਹਾ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨਾ ਖਟਾਈ। ਕਹਿੰਦੇ ਜਿੰਨੀ ਦੇਰ ਤੱਕ ਮੈਨੂੰ ਹੰਕਾਰ ਸੀਗਾ ਕਿ ਮੈਂ ਬਹੁਤ ਅਕਲਮੰਦ ਹਾਂ, ਮੇਰੀ ਬੁੱਧ ਬਹੁਤ ਵੱਡੀ ਹੈ, ਮੇਰੇ ਜਿੰਨਾ ਕਿਸੇ ਨੂੰ ਅਕਲ ਨਹੀਂ ਹੈ, ਤਬ ਬਲ ਕੈਸਾ, ਫਿਰ ਜ਼ੋਰ ਕਿਹੋ ਜਿਹਾ ਸੀ, ਹੰਕਾਰ ਕਿਹੋ ਜਿਹਾ ਸੀ। ਅਬ ਬੁੱਧ ਬਲ ਨਾ ਖਟਾਈ। ਜਦੋਂ ਕਹਿੰਦੇ ਬੁੱਧੀ ਖਤਮ ਹੋ ਗਈ ਤੇ ਹੁਣ ਜਿਹੜੀ ਦਵੈਤ ਮਰ ਗਈ, ਹੁਣ ਤੇਰੇ ਤੇ ਮੇਰੇ 'ਚ ਕੋਈ ਫਰਕ ਨਹੀਂ ਰਿਹਾ। ਇਸੇ ਕਰਕੇ ਉਹ ਕਹਿੰਦੇ ਜਿੰਨੀ ਦੇਰ ਤੱਕ ਅਕਲ ਦਾ ਤੂੰ ਮਾਣ ਕਰਦਾ, ਮੈਂ ਮੈਂ ਕਰਦਾ, ਤੈਨੂੰ ਇਹ ਲੱਗਦਾ ਕਿ ਮੈਂ ਕੌਣ ਹਾਂ, ਮੇਰਾ ਕੀ ਰੁਤਬਾ ਹੈ, ਰੁਤਬਾ ਉਹਦੇ ਚਰਨਾਂ ਦੇ ਵਿੱਚ ਕੋਈ ਨਹੀਂ ਹੈ। ਉਹਦਾ ਦਾਸ ਬਣ ਕੇ ਰਹਿਣਾ, ਉਹਦਾ ਭਗਤ ਬਣ ਕੇ ਰਹਿਣਾ, ਉਹਦੇ ਨਾਲ ਪ੍ਰੇਮ ਦੀ ਪ੍ਰੀਤ ਪਾਉਣੀ ਹੈ। ਨਹੀਂ ਤਾਂ ਤੈਨੂੰ ਹੰਕਾਰ ਜਿਹੜਾ ਬੁੱਧੀ ਦਾ ਹੈ, ਫਿਰ ਤੇਰੇ ਕੋਲ ਜ਼ੋਰ ਕਾਹਦਾ, ਕਿਸ ਤਰ੍ਹਾਂ ਦਾ ਜ਼ੋਰ ਹੈ ਇਹ ਬੁੱਧੀ ਨੇ। ਇਸੇ ਕਰਕੇ ਉਹ ਕਹਿੰਦੇ ਕਿ ਜਿਸ ਨੂੰ ਇੱਕ ਦੂਜੇ ਤੇ ਮਾਣ ਹੈ, ਹਮ ਬਡ ਕਬ ਕਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬਿਧ ਕਬੇ ਨਾ ਨਾਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਕੋਈ ਕਹਿੰਦਾ ਮੈਂ ਬਹੁਤ ਵੱਡਾ ਕਵੀ ਹਾਂ, ਕੋਈ ਕਹਿੰਦਾ ਮੈਂ ਬਹੁਤ ਹੀ ਮੇਰੀ ਕੁੱਲ ਉੱਚੀ ਹੈ, ਕੋਈ ਕਹਿੰਦਾ ਮੈਨੂੰ ਗਿਆਨ ਬਹੁਤ ਹੈ, ਮੈਂ ਪੰਡਤ ਹਾਂ, ਕੋਈ ਕਹਿੰਦਾ ਮੈਂ ਜੋਗੀ ਹਾਂ ਕਿ ਮੈਂ ਇੰਦਰੀਆਂ ਨੂੰ ਬਸ ਕਰ ਲਿਆ ਹੈ, ਕੋਈ ਕਹਿੰਦਾ ਮੈਂ ਸੰਨਿਆਸੀ ਹਾਂ ਕਿ ਮੈਂ ਦੁਨੀਆ ਤੋਂ ਉਦਾਸ ਹੋ ਗਿਆ ਹਾਂ, ਸੰਨਿਆਸ ਲੈ ਲਿਆ ਹੈ। ਹਮ ਬਡ ਕਬ ਕਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ। ਕੋਈ ਕਹਿੰਦਾ ਮੈਂ ਬਹੁਤ ਵੱਡਾ ਗਿਆਨੀ, ਕੋਈ ਕਹਿੰਦਾ ਮੈਂ ਸੂਰਮਾ ਬਹੁਤ ਵੱਡਾ, ਕੋਈ ਕਹਿੰਦਾ ਮੈਂ ਦਾਨੀ ਬਹੁਤ ਵੱਡਾ। ਇਹ ਬੁੱਧੀ ਦਾ ਮਾਣ ਕਰ ਰਹੇ ਹੈ, ਹੋਰ ਕੋਈ ਗੱਲ ਨਹੀਂ ਹੈ। ਕਰਨੀ ਤਾਂ ਮੱਤ ਜਿਹੜੀ ਉੱਚੀ ਸੀ, ਮਨ ਨੀਵਾਂ ਕਰਨਾ ਸੀ, ਪਰ ਇਹਨਾਂ ਆਪਣੀ ਅਕਲ ਤੇ ਮਾਣ ਕਰਕੇ ਮਨ ਨੂੰ ਉੱਚਾ ਕਰ ਲਿਆ। ਕਹਿ ਰਵਿਦਾਸ ਸਭੇ ਨੇ ਸਮਝਸ, ਭੂਲ ਪਰੇ ਜੈਸੇ ਬੋਰੇ, ਮੋਹ ਆਧਾਰ ਨਾਮ ਨਰਾਇਣ, ਜੀਵਨ ਪ੍ਰਾਣ ਤਨ ਮੋਰੇ। ਕਹਿੰਦੇ ਮੈਨੂੰ ਤਾਂ ਇਹ ਸਾਰੇ ਹੀ ਮੂਰਖ ਲੱਗ ਰਹੇ, ਮੇਰਾ ਤੇਰੇ ਚਰਨਾਂ ਦੇ ਵਿੱਚ ਵਾਸ ਕਰ ਲਿਆ, ਮੈਨੂੰ ਤੇਰੇ ਨਾਮ ਦਾ ਆਸਰਾ ਹੈ, ਤੇਰੇ ਨਾਮ ਦੇ ਨਾਲ ਮੇਰਾ ਜੀਵਨ ਚੱਲ ਰਿਹਾ ਹੈ। ਇਹ ਨਿਮਰਤਾ ਇੰਨੀ ਆਊਗੀ ਤਾਂ ਗੱਲ ਬਣਨੀ ਹੈ, ਨਹੀਂ ਤਾਂ ਮੈਂ ਮੈਂ ਦੇ ਵਿੱਚ, ਹੰਕਾਰ ਦੇ ਵਿੱਚ ਰਹਿ ਕੇ ਦੁਨੀਆ ਦਾ ਮਾਲਕ ਜਿਹੜਾ ਚਿੱਤਰਕਾਰ ਹੈ, ਉਹਨੂੰ ਪਾ ਨਹੀਂ ਸਕਦੇ। ਕਹੇ ਕਬੀਰ ਬੁੱਧ ਹਰ ਸੁਣ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਤੂੰ ਮੇਰੀ ਬੁੱਧੀ ਨੂੰ, ਅਕਲ ਨੂੰ ਖੋਹ ਲਿਆ, ਖਤਮ ਕਰ ਦਿੱਤੀ, ਖੋਹ ਲਈ ਮੇਰੇ ਤੋਂ, ਜਿਹੜੀ ਮੈਂ ਮੈਂ ਕਰਦਾ ਸੀ ਉਹ ਖਤਮ ਹੋ ਗਈ। ਬੁੱਧ ਬਦਲੀ ਸਿੱਧ ਪਾਈ। ਜਦੋਂ ਮੇਰੀ ਬੁੱਧੀ ਜਿਹੜੀ ਹੈ ਉਹਨੂੰ ਮੰਨ ਲਿਆ ਕਿ ਤੂੰ ਤੂੰ ਹੈ, ਮੈਂ ਕੁਛ ਨਹੀਂ ਹੈ, ਤਾਂ ਫਿਰ ਮੇਰਾ ਜੀਵਨ ਜਿਹੜਾ ਉਹ ਸਫਲ ਹੋ ਗਿਆ। ਜਿਸ ਨੂੰ ਮੈਂ ਪਾਉਣਾ ਸੀ, ਮਨ ਨੂੰ ਸਾਧਣਾ ਸੀ, ਉਹ ਮੈਂ ਸਾਧ ਲਿਆ ਤੇ ਮੇਰਾ ਜੀਵਨ ਸਫਲ ਹੋ ਗਿਆ। ਸੋ ਸਤਿਗੁਰੂ ਕਬੀਰ ਮਹਾਰਾਜ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਹੇ ਬੰਦਿਆ, ਆਪਣੇ ਮਨ ਨੂੰ ਇੰਨਾ ਨੀਵਾਂ ਕਰ, ਇੰਨਾ ਨਿਮਰਤਾ ਵੱਲ ਲੈ ਕੇ ਜਾ ਕਿ ਤੈਨੂੰ ਕਿਸੇ ਵੀ ਪਲ ਉਸ ਪਰਮਾਤਮਾ ਦਾ ਨਾਮ ਨਾ ਭੁੱਲੇ, ਤੂੰ ਉਸ ਦੇ ਨਾਮ ਤੋਂ ਵਿਸਰ ਨਾ, ਕਿਉਂਕਿ ਜੇਕਰ ਤੂੰ ਉਸ ਦੇ ਨਾਮ ਨੂੰ ਵਿਸਾਰ ਦਿੱਤਾ ਤੇ ਤੇਰਾ ਦੁਨੀਆ ਤੇ ਆਉਣਾ ਜਿਹੜਾ ਵਿਅਰਥ ਜਾਵੇਗਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਇਹ ਤਨ ਜਿਹੜਾ ਵਿਅਰਥ ਜਾਊਗਾ ਜੇਕਰ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਿਆ। ਸੋ ਇਸ ਸ਼ਬਦ ਦੇ ਵਿੱਚ ਸਤਿਗੁਰੂ ਕਬੀਰ ਮਹਾਰਾਜ ਜੀ ਜੋ ਸਾਨੂੰ ਸਿੱਖਿਆ ਦਿੰਦੇ, ਆਓ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਸਾਡੀ ਹਉਮੈ ਜਿਹੜੀ, ਸਾਡੀ ਮੈਂ ਜਿਹੜੀ ਹੈ, ਜਿਸ ਅਕਲ ਦੇ ਕਰਕੇ, ਜਿਸ ਮੈਂ ਦੇ ਕਰਕੇ ਸਾਡੇ ਵਿੱਚ ਹੰਕਾਰ ਹੈ, ਇਹ ਖਤਮ ਹੋ ਜਾਵੇ, ਇਹ ਪਰਮਾਤਮਾ ਇਹਨੂੰ ਖੋਹ ਲਵੇ ਤੇ ਨਿਮਰਤਾ ਭਰ ਦੇਵੇ, ਤਾਂ ਹੀ ਸਾਡਾ ਇਹ ਜੀਵਨ ਸਫਲ ਹੋਣਾ ਹੈ। ਸੋ ਇਹੋ ਹੀ ਬੇਨਤੀਆਂ ਕਰਦੇ ਹੋਏ, ਸ਼ਬਦ ਦੇ ਅਰਥ ਕਰਦੇ ਹੋਏ ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਅਣਜਾਣ ਸਮਝ ਕੇ ਸਤਿਗੁਰੂ ਆਪ ਬਖਸ਼ਣਹਾਰ ਹੈ, ਬੰਦਾ ਭੁੱਲਣਹਾਰ ਹੈ, ਸਤਿਗੁਰੂ ਬਖਸ਼ਣਹਾਰ। ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।